ਆ।
ਯਾਨੀ ਕਿ ਜੇ ਮੰਨ ਲਾ ਤੁਹਾਡਾ ਹੱਲ ਨਹੀਂ ਹੁੰਦਾ ਤਾਂ?
ਨਹੀਂ ਹੱਲ ਹੁੰਦਾ ਤਾਂ ਸਾਡੀ ਫਿਰ ਲਾਸ਼ ਹੀ ਆ ਸਕਦੀ ਹੈ ਇੱਥੋਂ।
ਹਾਂ।
ਇਹ ਤੋਂ ਬਾਅਦ ਅਮੋਲਕ ਜ਼ਿੰਮੇਦਾਰ ਆ, ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਦਾਰ ਆ।
ਠੀਕ ਹੈ।
ਮੈਂ ਤਾਂ ਯੈਸ ਕਰਤੇ 11 ਲੱਖ ਰੁਪਈਆ ਲੈ ਕੇ।
ਅੱਛਾ।
ਤੇ ਸਾਡੇ
ਇਹ ਜਿਹੜਾ 11 ਲੱਖ ਰੁਪਈਆ ਕਿਹਨੇ ਲਿਆ?
ਇਹ ਅਮੋਲਕ ਨੇ ਲਿਆ ਬਾਈ ਜੀ।
ਅਮੋਲਕ MLA ਨੇ?
MLA ਸਾਹਿਬ ਨੇ।
ਅੱਛਾ, ਤੇ ਹੁਣ ਆਪਣੀ ਬਈ ਕੀ ਮੰਗ ਕੀ ਆਪਣੀ?
ਸਾਡੀ ਮੰਗ
ਵੀ ਨਹੀਂ ਲੱਗਣ ਦੇਣੀ ਜੀ।
ਪਿੰਡ ਦੇ ਵਿੱਚ?
ਹਾਂ, ਜੇ ਸਾਡੇ ਨਾ ਕਾਗਜ਼ ਸਹੀ ਹੋਏ ਤੇ ਉੱਥੇ ਵੋਟਾਂ ਨਹੀਂ ਪੈਣ ਦੇਣੀਆਂ।
ਅਸੀਂ ਵੋਟਾਂ
ਠੀਕ ਹੈ।
ਹਾਂ।
ਵੀ ਯਾਨੀ ਕਿ ਰੋਕ, ਉੱਥੇ ਵੀ ਧਰਨਾ ਲਾਓਗੇ?
ਹਾਂ, ਧਰਨਾ ਲਾਵਾਂਗੇ ਬਾਹਰ। ਹਾਂ, ਪੋਲਿੰਗ ਨਹੀਂ ਹੋਣ ਦੇਣੀ।
ਇੱਕ ਵੀ ਵੋਟ ਨਹੀਂ ਅਸੀਂ ਪੈਣ ਦੇਣੀ ਪਿੰਡ 'ਚ।
ਜੇ ਤੁਹਾਡਾ ਹੱਲ ਨਾ ਹੁੰਦਾ ਤਾਂ?
ਜੇ ਸਾਡਾ ਹੱਲ ਨਾ ਹੋਇਆ ਤਾਂ।
ਠੀਕ ਹੈ।
ਅਸੀਂ ਮਰਨ ਨੂੰ ਵੀ ਇੱਥੇ ਹੀ ਤਿਆਰ ਆ।
ਠੀਕ ਹੈ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੋ ਚੱਲੇ ਰੰਗਲਾ ਪੰਜਾਬ ਦੇ ਨਾਲ ਤੇ ਮੈਂ ਗਗਨਦੀਪ ਸਿੰਘ ਗਿੱਲ। ਆਪਾਂ ਖੜੇ ਹਾਂ ਜੈਤੋ, ਜਿੱਥੇ ਕਿ ਤਿੰਨ ਚਾਰ ਪਿੰਡਾਂ ਵੱਲੋਂ ਰਲ ਕੇ ਧਰਨਾ ਲਾਇਆ ਗਿਆ। ਤੁਸੀਂ ਵੇਖ ਸਕਦੇ ਹੋ, ਇਹ ਹੈਗਾ ਜੈਤੋ ਕੋਟਕਪੂਰਾ ਰੋਡ, ਜਿਹੜਾ ਕਿ ਬੰਦ ਕੀਤਾ ਪਿਆ ਜਮਾਂ। ਤੇ ਆਪਾਂ ਗੱਲਬਾਤ ਕਰਦੇ ਹਾਂ ਕੀ ਹੈ ਸਾਰਾ ਮਸਲਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੰਨੇ ਦਿਨਾਂ ਤੋਂ ਧਰਨਾ ਚੱਲ ਰਿਹਾ ਜੀ ਆਪਣਾ?
ਅੱਜ ਚੌਥਾ ਦਿਨ ਹੋ ਗਿਆ ਜੀ ਸਾਡਾ ਜੀ।
ਤੇ ਜਿਹੜਾ ਇਹ ਧਰਨਾ ਚੱਲ ਰਿਹਾ, ਕੀ ਮਸਲਾ ਜੀ, ਕੀ ਗੱਲ ਹੋਈ?
ਮਸਲਾ ਜੀ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ।
ਕੌਣ ਕਰ ਰਿਹਾ ਧੱਕੇਸ਼ਾਹੀ ਜੀ?
ਅਨਮੋਲ ਕਰ ਰਿਹਾ ਜੀ।
ਅਮੋਲਕ MLA ਜਿਹੜਾ?
ਹਾਂਜੀ।
ਕੀ ਧੱਕੇਸ਼ਾਹੀ ਹੋ ਰਹੀ ਹੈ ਜੀ?
ਸਾਡੇ ਜੀ ਕਾਗਜ਼ੀ ਰੱਦ ਕਰਾਤੇ ਉਹਨੇ ਜੀ।
ਸਰਪੰਚੀ ਦੇ?
ਸਰਪੰਚੀ ਦੇ ਜੀ।
ਤੇ ਕਿੰਨੇ ਪਿੰਡਾਂ ਦੇ ਜਿਹੜੇ ਕਾਗਜ਼ ਹੈ ਕੈਂਸਲ ਹੋਏ ਆ ਜੀ?
ਚਾਰ ਪਿੰਡਾਂ ਦੇ ਆ ਜੀ, ਪੰਜਾਂ ਦੇ।
ਕਿਹੜੇ ਕਿਹੜੇ ਪਿੰਡ ਆ ਜੀ?
ਪਿੰਡ ਦਬੜੀ ਖਾਨਾ ਜੀ।
ਹਾਂਜੀ।
ਨੇੜੇ ਨੇੜੇ ਸਾਰੇ ਪਿੰਡ ਹੀ ਆ ਜੀ।
ਸਾਰੇ ਪਿੰਡਾਂ ਦੇ ਜਿਹੜੇ ਠੀਕ ਹੈ।
ਚੰਦਾ ਸਿੰਘ ਵਾਲੇ ਆ। ਲੰਬ ਵਾਲੀ।
ਤੇ ਮਤਲਬ ਕਿੰਨੇ ਕੈਂਡੀਡੇਟਾਂ ਦੇ ਤੁਸੀਂ ਫਾਰਮ ਭਰੇ ਸੀ ਜਿਹੜੇ?
ਅਸੀਂ ਤਿੰਨਾਂ ਦੇ ਭਰੇ ਸੀ, ਸਾਡੇ ਤਿੰਨਾਂ ਦੇ ਹੀ ਰੱਦ ਕਰਤੇ।
ਤੇ ਉਹਨੇ ਵੀ ਜਾਣੀ ਕਿ ਆਪ ਦਾ ਜਿਹੜਾ ਬੰਦਾ ਸੀ ਉਹ ਬਣਾ ਲਿਆ?
ਉਹ ਬਣਾ ਲਿਆ ਜੀ।
ਠੀਕ ਹੈ, ਤੇ ਹੁਣ ਤੁਹਾਡੀ ਕੀ
ਉਹ ਕਹਿ ਕੇ ਆਇਆ ਹੱਥ ਧਰ ਕੇ ਉਹਦੇ ਉੱਤੇ।
ਅੱਛਾ।
ਵੀ ਮੈਂ ਹੱਥ ਖਗਲੇ ਹਾਰ ਚੱਲਾ, ਇਹਦੇ ਬਰਾਬਰ ਕੋਈ ਨਹੀਂ ਗਾ ਮੇਰਾ ਸਰਪੰਚ ਅੱਜ।
ਹਾਂ। ਕਿਹੜੇ ਪਿੰਡ ਦੀ ਗੱਲ ਹੈ ਜੀ ਇਹ?
ਮੱਤੇ ਦੀ।
ਵੀ ਜਾਣੀ ਕਿ ਆਪ ਹੱਥ ਦੇ ਕੇ ਆਇਆ ਉੱਤੇ ਚੱਲ ਕੇ?
ਹਾਂਜੀ।
ਤੇ ਉਹਦੇ ਕਾਗਜ਼ ਕਲੀਅਰ ਹੋ ਗਏ?
ਉਹਦੇ ਕਲੀਅਰ ਹੈ ਜੀ।
ਠੀਕ ਹੈ, ਤੇ ਹੁਣ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹੀ ਆ, ਸਾਡੇ ਕਾਗਜ਼ ਕਲੀਅਰ ਕਰੀ ਜਾਣ।
ਹਾਂਜੀ।
ਤੇ ਨਹੀਂ ਚੋਣ ਰੱਦ ਕਰੀ ਜਾਵੇ।
ਚੋਣ ਰੱਦ ਕਰੀ। ਇਹ ਧਰਨਾ ਤੁਹਾਡਾ ਜਾਣੀ ਕਿ ਜਿੰਨਾ ਚਿਰ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਠੀਕ ਹੈ।
ਓਨਾ ਚਿਰ ਸਾਡਾ ਧਰਨਾ ਹੀ ਰਹੂ।
ਬਾਈ, ਕੀ ਕਹਿਣਾ ਚਾਹੋਗੇ ਤੁਸੀਂ ਬਾਈ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਦੌੜੀ ਖਾਨਾ ਬਾਈ ਜੀ।
ਹਾਂਜੀ।
ਜੰਮੂ ਕਸ਼ਮੀਰ 10 ਸਾਲ, 5 ਸਾਲ ਮੈਂਬਰੀ ਕਰ ਚੁੱਕਿਆ, 10 ਸਾਲ, 5 ਸਾਲ ਸਰਪੰਚੀ ਕਰ ਚੁੱਕਿਆ। ਉਹ ਬੰਦਾ ਬੇਦਾਗ ਬੰਦਾ ਹੈਗਾ।
ਠੀਕ ਹੈ ਜੀ।
ਉਹਦੇ ਕਾਗਜ਼ ਰੱਦ ਕੀਤੇ ਗਏ, ਬੇਦਾਗ ਮੁੰਡਾ ਇਹਨੇ ਮਗਰ ਕਾਗਜ਼ ਭਰੇ, ਉਹਦੇ ਰੱਦ ਕੀਤੇ ਗਏ।
ਠੀਕ ਹੈ ਜੀ।
ਜਿੰਨੇ ਬੰਦੇ ਦੇ ਬੇਦਾਗ ਸੀ ਸਾਰੇ ਬੰਦੇ ਇਹ।
ਠੀਕ ਹੈ ਜੀ।
ਜਿਹੜਾ ਬੰਦਾ ਦਾਗੀ ਆ, ਉਸ ਬੰਦੇ ਦੇ ਵਕਤ 80-20 ਦਾ ਸਾਡਾ ਫਾਸਲਾ।
ਹਾਂ।
ਅੱਗੇ ਅਸੀਂ ਉਹਨੂੰ 80-20 ਨਾਲ ਹਰਾਇਆ ਬੰਦੇ ਨੂੰ।
ਪਹਿਲਾਂ?
ਪਹਿਲਾਂ।
ਠੀਕ ਹੈ ਜੀ।
ਪਹਿਲੀ ਚੋਣ ਅਸੀਂ 80-20 ਨਾਲ ਹਰਾ ਕੇ ਲਿਆਂਦੀ ਉਹਨੂੰ ਅੰਦਰੋਂ। ਅੱਜ ਉਸ ਬੰਦੇ ਦੇ ਕਾਗਜ਼ ਤਾਂ ਯੈਸ ਕਰਤੇ 11 ਲੱਖ ਰੁਪਈਆ ਲੈ ਕੇ।
ਅੱਛਾ।
ਤੇ ਸਾਡੇ
ਇਹ ਜਿਹੜਾ 11 ਲੱਖ ਰੁਪਈਆ ਕਿਹਨੇ ਲਿਆ?
ਇਹ ਅਮੋਲਕ ਨੇ ਲਿਆ ਬਾਈ ਜੀ।
ਅਮੋਲਕ MLA ਨੇ?
MLA ਸਾਹਿਬ ਨੇ।
ਅੱਛਾ, ਤੇ ਹੁਣ ਆਪਣੀ ਬਈ ਕੀ ਮੰਗ ਕੀ ਆਪਣੀ?
ਸਾਡੀ ਮੰਗ ਇਹ ਹੈਗੀ, ਸਾਡੇ ਸਰਪੰਚ ਸਾਹਿਬ ਦੇ ਕਾਗਜ਼ ਯੈਸ ਕੀਤੇ ਜਾਣ। ਸਾਡੇ ਸਰਪੰਚ ਸਾਹਿਬ ਨੂੰ ਨਿਸ਼ਾਨ ਮਿਲਣਾ ਚਾਹੀਦਾ ਵਾ।
ਠੀਕ ਹੈ।
ਨਹੀਂ ਸਾਡਾ ਧਰਨਾ ਵੀ ਜਾਰੀ ਆ ਤੇ ਸਾਡੀ ਮੌਤ ਵੀ ਇੱਥੇ ਹੀ ਜਾਰੀ ਆ।
ਯਾਨੀ ਕਿ ਜੇ ਮੰਨ ਲਾ ਤੁਹਾਡਾ ਹੱਲ ਨਹੀਂ ਹੁੰਦਾ ਤਾਂ?
ਨਹੀਂ ਹੱਲ ਹੁੰਦਾ ਤਾਂ ਸਾਡੀ ਫਿਰ ਲਾਸ਼ ਹੀ ਆ ਸਕਦੀ ਹੈ ਇੱਥੋਂ।
ਹਾਂ।
ਇਹ ਤੋਂ ਬਾਅਦ ਅਮੋਲਕ ਜ਼ਿੰਮੇਦਾਰ ਆ, ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਦਾਰ ਆ।
ਠੀਕ ਹੈ।
ਮੇਰੇ ਘਰ ਦਾ ਜ਼ਿੰਮੇਦਾਰ ਬਾਬਾ ਰਾਜਨ ਆ।
ਜੇ ਇਲੈਕਸ਼ਨ ਹੁੰਦੇ ਆ ਪਿੰਡ?
ਜੇ ਪਿੰਡ ਇਲੈਕਸ਼ਨ ਹੁੰਦੇ ਆ, ਅਸੀਂ ਸਰਬਸੰਮਤੀ ਨਾਲ ਹੀ ਬਣਾ ਸਕਦੇ ਆ, ਸਾਰਾ ਕੁਝ ਕਰਵਾ ਸਕਦੇ ਆ ਉਸ ਨੂੰ। ਸਾਡੇ ਇਲੈਕਸ਼ਨ ਕਰਵਾ ਦਿੱਤੇ ਜਾਣ।
ਤੇ ਜਿਹੜਾ ਤੁਸੀਂ ਸਰਪੰਚ ਸਾਹਿਬ ਠਾਏ ਸੀ, ਉਹ ਆਏ ਆ ਇੱਥੇ ਧਰਨੇ ਤੇ?
ਹਾਂਜੀ, ਧਰਨੇ ਜੀ ਆ ਸਰਪੰਚ ਸਾਹਿਬ ਸਾਡੇ ਦਵਾਈ ਲੈਣ ਗਏ ਵੇ ਆ ਸਰਪੰਚ ਸਾਹਿਬ ਪਿੰਡ।
ਕਿੱਥੇ ਆ ਜੀ ਉਹਨਾਂ ਦਾ? ਠੀਕ ਹੈ। ਤੇ ਤੁਹਾਡੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਡਾ ਨਿਸ਼ਾਨ ਆ ਜੇ, ਸਾਡੇ ਕਾਗਜ਼ ਆ ਜਾਣ, ਨਹੀਂ ਪ੍ਰਸ਼ਾਸਨ ਨੂੰ ਫਿਰ ਪਤਾ ਹੀ ਆ।
ਜਿਵੇਂ ਮੰਨ ਲਾ ਬਈ ਤੁਹਾਡਾ 4 ਦਿਨ ਦਾ ਧਰਨਾ ਚੱਲੀ ਜਾਂਦਾ ਲਗਾਤਾਰ, ਤੇ ਤੁਹਾਡੇ ਕੋਲੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਇਹ ਚੱਲੂਗਾ। ਸਾਡੇ ਕੋਈ ਅਧਿਕਾਰੀ ਹੈ ਸਾਡੇ ਕੋਲੇ, ਕਿਸੇ ਨੇ ਗੱਲ ਨਹੀਂ ਕੀਤੀ ਸਾਡੇ ਨਾਲ। ਸਾਡੇ ਸਾਹਮਣੇ ਆ ਜੇ, ਭਲਾ ਅਮੋਲਕ ਆ ਜੇ, ਭਲਾ ਚੋਣ ਕਮਿਸ਼ਨ ਆ ਜੇ, ਸਾਨੂੰ ਦੱਸੇ, ਸਾਨੂੰ ਨੁਕਸ ਕੱਢੇ ਸਾਡੇ ਕਾਗਜ਼ਾਂ ਦੇ ਵਿੱਚ, ਅਸੀਂ ਤੁਹਾਨੂੰ ਯੈਸ ਕਰ ਲਾਂਗੇ ਸਰ।
ਯਾਨੀ ਕਿ ਤੁਹਾਡਾ ਸਾਰਾ ਕੁਝ ਪਰਫੈਕਟ ਸੀਗਾ।
ਪਰਫੈਕਟ ਆ ਬਾਈ ਜੀ, ਰਹਿ ਚੁੱਕੇ ਅਸੀਂ ਪੰਜ ਪੰਜ ਪਿੰਡਾਂ ਦੇ ਜੰਮੂ ਕਸ਼ਮੀਰ ਨੇ ਸਰਪੰਚੀ ਕੀਤੀ ਆ। ਪੰਜ ਪੰਜ ਪਿੰਡਾਂ ਦੇ ਵਿੱਚ ਸਾਡੇ ਪੰਜ ਪੰਚਾਇਤਾਂ ਬਣਦੀਆਂ ਪਿੰਡ ਦੇ ਵਿੱਚ, ਪੰਜਾਂ 'ਚ ਜੰਮੂ ਸਰਪੰਚ ਦਾ ਛੱਕਾ ਸੀਗਾ।
ਅੱਛਾ।
ਜਿਹੜੀ ਗੱਲ ਜੰਮੂ ਕਰ ਦਿੰਦਾ ਸੀ ਨਾ, ਉੱਥੇ ਕੋਈ ਅਧਿਕਾਰੀ ਨਹੀਂ ਕਰ ਸਕਦਾ ਸੀ, ਕੁਛ ਨਹੀਂ ਸੀ। ਅਸੀਂ ਛੜਾ ਛੜਾ ਕੇ ਮੋਟਰਸਾਈਕਲ ਲਿਆਂਦੇ ਆ ਨਥਾਣਿਓਂ।
ਠੀਕ ਹੈ ਬਾਈ ਗੋਰੇ, ਬਾਈ ਗੋਰਾ ਮੱਤਾ ਵੀ ਆਪਣੇ ਨਾਲ ਮੌਜੂਦ ਹੈ ਇਸ ਧਰਨੇ ਵਿੱਚ। ਬਾਈ ਗੋਰੇ, ਕੀ ਮਸਲਾ ਤੇ ਕੀ ਸਿਸਟਮ ਚੱਲ ਰਿਹਾ ਹੈ?
ਮਸਲਾ ਵੀਰੇ ਚੋਣਾਂ ਰੱਦ ਦਾ ਹੈ।
ਠੀਕ ਹੈ ਬਾਈ।
ਲੋਕਤੰਤਰ ਦਾ ਜਿਹੜਾ ਘਾਣ ਹੋ ਰਿਹਾ, ਇਸ ਕਰਕੇ ਅਸੀਂ ਅੱਜ ਤੀਸਰੇ ਦਿਨ ਤੋਂ ਇੱਥੇ ਦਿਨ ਰਾਤ ਦੇ ਪੱਕੇ ਮੋਰਚੇ ਤੇ ਬੈਠੇ ਆ।
ਠੀਕ ਹੈ ਬਾਈ।
ਜੇ ਸਾਡਾ ਅੱਜ ਮਸਲਾ ਹੱਲ ਨਾ ਹੋਇਆ ਤੇ ਅਸੀਂ ਜਿਹੜਾ ਟਰੈਕ ਦਾ ਕਾਲ ਦਿੱਤੀ ਹੈਗੀ, ਅੱਜ ਰੇਲ ਰੋਕਣੀ ਹੈਗੀ ਆ।
ਠੀਕ ਹੈ। ਠੀਕ ਹੈ। ਕਿੰਨੇ ਪਿੰਡਾਂ ਦੇ ਬਾਈ ਕਾਗਜ਼ ਇਹ ਕੈਂਸਲ ਹੋਏ?
ਇਹ ਜੀ ਮੇਨ ਮੱਤਾ ਤੇ ਦਵੜੀ ਖਾਨਾ।
ਠੀਕ ਹੈ। ਤੇ ਜਿਵੇਂ ਬਾਈ ਪਹਿਲਾਂ ਦੱਸ ਰਹੇ ਸੀਗੇ ਵੀ ਅਮੋਲਕ ਆਪ ਹੱਥ ਦੇ ਕੇ ਥਾਪੜਾ ਦੇ ਕੇ ਆਇਆ।
ਹਾਂਜੀ, ਬਿਲਕੁਲ ਥਾਪੜਾ ਦੇ ਬਾਈ ਨਾਲ ਕਰ ਲੂਗਾ।
ਥਾਪੜਾ ਦੇ ਕੇ ਬਾਈ
ਅੱਛਾ,
ਥਾਪੜਾ ਜਮਾ ਬਾਈ ਅਮੋਲਕ ਦਾ ਉਹਦਾ ਹੱਥ ਆ ਉੱਤੇ ਉਹਨਾਂ ਦੇ।
ਠੀਕ ਹੈ। ਸੋ ਬਾਈ ਜਿਵੇਂ ਤੁਸੀਂ ਇਹ ਵੇਖ ਰਹੇ ਹੋ, ਬਾਈਆਂ ਦਾ ਕਹਿਣਾ ਕਿ ਜਿਹੜਾ ਇੱਥੇ ਮੌਕੇ ਦਾ MLA ਅਮੋਲਕ ਸਿੰਘ ਉਹ ਥਾਪੜਾ ਦੇ ਕੇ ਗਿਆ ਤੇ ਬਾਈ ਦਾ ਕਹਿਣਾ ਕਿ ਉਹਨੇ 11 ਲੱਖ ਰੁਪਇਆ ਲੈ ਕੇ ਸਿੱਧਾ ਸਰਪੰਚ ਬਣਾਤਾ ਤੇ ਬਾਈਆਂ ਨੇ ਧਰਨਾ ਜਿਹੜਾ ਲਗਾਤਾਰ ਚੱਲ ਰਿਹਾ ਤੇ ਬਾਈ ਕਹਿੰਦੇ ਸਾਡੀ ਇਹ ਤੋਂ ਬਾਅਦ ਜੇ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਰੇਲਵੇ ਟਰੈਕ ਇੱਥੋਂ ਨੇੜੇ ਹੀ ਆ, ਅਸੀਂ ਉਹ ਰੋਕਾਂਗੇ, ਉਹ ਜਾਮ ਕਰਾਂਗੇ, ਕਿਉਂਕਿ ਇਹ ਧੱਕੇਸ਼ਾਹੀ ਹੋ ਰਹੀ ਹੈ। ਡੈਮੋਕ੍ਰੇਸੀ ਵਿੱਚ ਸਾਰਿਆਂ ਨੂੰ ਚੋਣ ਲੜਨ ਦਾ ਹੱਕ ਆ, ਪਰ ਇਹਨਾਂ ਦੇ ਕਾਗਜ਼ ਰੱਦ ਕੀਤੇ ਗਏ ਆ, ਜਿਹੜਾ ਕਿ ਬਹੁਤ ਧੱਕਾ ਹੋਇਆ। ਬਾਈਆਂ ਦਾ ਕਹਿਣਾ ਕਿ ਸਾਡਾ 4 ਦਿਨਾਂ ਤੋਂ ਧਰਨਾ ਚੱਲੀ ਜਾਂਦਾ, ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਮੌਕੇ ਤੇ ਇਹਨਾਂ ਨਾਲ ਗੱਲਬਾਤ ਕਰਨ ਲਈ ਨਹੀਂ ਪਹੁੰਚਿਆ। ਸੋ ਤੁਸੀਂ ਕਿ ਬਈ ਇੱਥੇ ਮਾਤਾਵਾਂ ਔਰਤਾਂ ਵੀ ਪਿੰਡਾਂ ਦੀਆਂ ਪਹੁੰਚੀਆਂ ਹੋਈਆਂ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਹੈ ਸਾਰੀ ਗੱਲਬਾਤ ਹੈ। ਤੇ ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਮਾਤਾ, ਜਿਹੜਾ ਧਰਨਾ ਜਿਹੜਾ ਤੁਸੀਂ ਲਾਇਆ, ਕੀ ਗੱਲਬਾਤ ਹੋਈ ਹੈ?
ਸਾਡੇ ਵੀ ਹੋਏ ਆ, ਕਾਗਜ਼ ਰੱਦ ਹੋਏ ਆ।
ਠੀਕ ਹੈ, ਕਿਹਨੇ ਕਰਵਾਏ ਆ ਇਹ ਕਾਗਜ਼ ਕੈਂਸਲ, ਤੁਹਾਡਾ ਕੀ?
ਗੋਲਕ ਨੇ ਕਰਾਏ।
ਮਾਤਾ, ਕੀ ਕਹਿਣਾ ਚਾਹੋਗੇ ਤੁਸੀਂ?
ਕੀ ਚਾਹੁੰਦਾ ਜਾਂਦੇ ਸੀ ਜੀ, ਅਸੀਂ ਤਿੰਨਾਂ ਦੇ ਕਾਗਜ਼ ਭਰੇ ਸੀਗੇ ਜੀ।
ਠੀਕ ਹੈ ਜੀ।
ਤੇ ਚੱਲ ਇੱਕ ਦੇ ਰੱਦ ਹੁੰਦੇ, ਦੋ ਦੇ ਹੁੰਦੇ, ਵੀ ਤਿੰਨਾਂ ਦੇ ਹੀ ਰੱਦ ਹੋ ਗਏ ਸਾਡੇ ਦੇ।
ਤਿੰਨਾਂ ਦੇ ਰੱਦ ਕਰਤੇ?
ਹਾਂ, ਤਿੰਨਾਂ ਦੇ।
ਕਿਹੜਾ ਪਿੰਡ ਆ ਤੁਹਾਡਾ ਮਾਤਾ?
ਮੱਤਾ।
ਮੱਤਾ ਪਿੰਡ ਹੈ ਜੀ, ਯਾਨੀ ਕਿ ਤਿੰਨਾਂ ਦੇ ਕਾਗਜ਼ ਕੈਂਸਲ ਹੋ ਗਏ ਤੇ ਜਿਹੜਾ ਬੰਦਾ ਉਹਨੇ ਆਦਾ ਚੁਣਿਆ ਸੀ ਉਹਦੇ ਕਲੀਅਰ ਹੋ ਗਏ।
ਹਾਂ, ਉਹਦੇ ਕਲੀਅਰ ਹੋ ਗਏ, ਉਹਦੇ ਮੈਂਬਰਾਂ ਦੇ ਵੀ ਕਲੀਅਰ ਹੈ।
ਉਹ ਸਾਰੇ ਮੈਂਬਰ ਵੀ ਕਲੀਅਰ ਆ?
ਹਾਂ ਹਾਂ।
ਠੀਕ ਹੈ। ਤੇ ਤੁਹਾਡਾ ਕਿੰਨੇ ਦਿਨਾਂ ਤੋਂ ਮਾਤਾ ਧਰਨਾ ਚੱਲੀ ਜਾਂਦਾ ਇਹ?
ਚਾਰਾਂ ਦਿਨਾਂ ਦਾ ਚੱਲਦਾ, ਪੰਜਾਂ ਦਾ।
ਤੇ ਤੁਹਾਡੀ ਕੋਈ ਕਿਸੇ
ਸਾਡੀ ਕਿਸੇ ਨੇ ਨਹੀਂ ਗੱਲ ਸੁਣੀ ਹਜੇ।
ਗੱਲ ਕਿਸੇ ਨੇ ਨਹੀਂ ਸੁਣੀ?
ਹਾਂ।
ਕੋਈ ਨਹੀਂ ਆਇਆ ਤੁਹਾਡੇ ਕੋਲੇ?
ਨਾ, ਕੋਈ ਨਹੀਂ ਆਇਆ।
3 ਦਿਨਾਂ ਤੋਂ ਲਗਾਤਾਰ ਬਈ ਤੁਸੀਂ ਕੰਮ ਛੱਡ ਕੇ ਤੇ ਘਰ ਦੇ ਬੈਠੇ ਆ।
ਹਾਂ। ਹਾਂ, ਇੱਥੇ ਹੀ ਬੈਠੇ ਹਾਂ।
ਠੀਕ ਹੈ। ਤੇ ਹੁਣ ਤੁਹਾਡੀ ਫਿਰ ਮੰਗ ਕੀ ਹੈ ਮਾਤਾ, ਕੀ ਚਾਹੁੰਦੇ?
ਸਾਡੀ ਮੰਗ ਆ ਜਾਂ ਤਾਂ ਰੱਦ ਹੋ ਜਾਣ ਤੇ ਜਾਂ ਸਾਡੇ ਕਾਗਜ਼ ਸਹੀ ਹੋ ਜਾਣ ਇੱਕ ਜਣੇ ਦੇ।
ਠੀਕ ਹੈ। ਕਾਗਜ਼ ਸਹੀ ਹੋ ਜਾਣ।
ਹਾਂ।
ਯਾਨੀ ਕਿ ਵੀ ਇਹ ਜਿਹੜਾ ਇੱਥੇ ਮੌਕੇ ਦਾ MLA ਉਹ ਧੱਕਾ ਕਰ ਰਿਹਾ।
ਹਾਂ, ਧੱਕਾ ਕਰ ਰਿਹਾ।
ਠੀਕ ਹੈ।
ਮਾਤਾ, ਕੋਈ ਹੋਰ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਕੀ ਕਹਿਣਾ ਮਾਤਾ ਤੁਹਾਡਾ?
ਅਸੀਂ ਪੇਪਰ ਅਪਲਾਈ ਭਰੇ ਆ।
ਠੀਕ ਹੈ ਜੀ।
ਸਾਡੇ ਰੱਦ ਕਰਤੇ।
ਕਿਹੜਾ ਪਿੰਡ ਆ ਮਾਤਾ ਆਪਣਾ?
ਮੱਤਾ।
ਮੱਤਾ ਪਿੰਡ ਹੈ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ?
ਸਾਡੇ ਘਰ ਵੀ ਕਹਿੰਦੇ ਆ ਕਿ ਨਹੀਂ, ਤੁਹਾਡੇ ਆਪਦੇ ਨਹੀਂ, ਸਾਡੇ ਜੱਦੀ ਥਾਂ।
ਠੀਕ ਹੈ ਜੀ।
ਤਾਂ ਅਸੀਂ ਕਹਿੰਦੇ ਆ ਵੀ ਸਾਡੇ ਜਾਂ ਤਾਂ ਵੋਟਾਂ ਰੱਦ ਕਰ ਦੇਣ, ਪਾਉਣ ਨਾ, ਤੇ ਨਹੀਂ ਸਾਡੇ ਵੀ ਪੇਪਰ ਫਿਰ ਨਿਕਲੇ ਆਉਣ।
ਠੀਕ ਹੈ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਆਹੀ ਕਹਿਣਾ ਚਾਹਾਂਗੇ ਵੀ ਜਾਂ ਫਿਰ ਸਾਡੇ ਚੋਣਾਂ ਨਾ ਹੋਣ, ਚੋਣਾਂ ਰੱਦ ਕੀਤੀਆਂ ਜਾਣ, ਜਾਂ ਫਿਰ ਉਹ ਫਾਈਲਾਂ ਸਾਡੀਆਂ ਵੀ ਚੱਕੀਆਂ ਜਾਣ।
ਠੀਕ ਹੈ ਜੀ, ਤੁਹਾਡੇ ਤਿੰਨ ਜਣੇ ਦੇ ਕਾਗਜ਼ ਕੈਂਸਲ ਕੀਤੇ ਆ?
ਹਾਂਜੀ, ਤਿੰਨਾਂ ਦੇ ਹੋਏ ਆ ਵੀ ਇੱਕ ਦੇ ਹੋ ਜਾਂਦੇ, ਉਹ ਕੋਈ ਨਹੀਂ ਸੀ, ਚੱਲ ਦੂਜਾ ਤਾਂ ਸਾਡਾ ਖੜਾ ਹੁੰਦਾ ਗਾ।
ਆਹ ਸਾਡੇ ਘਰਾਂ ਵਾਲੇ ਸਰਕਾਰੂ ਬਣਾਤੇ। ਸਾਡੇ ਆਪਦੇ ਜੱਦੀ ਥਾਂ, ਸਾਡੇ ਆਪਦੇ ਪੈਸੇ ਬੈਂਕਾਂ 'ਚ, ਕੋਈ ਉਹਦਾ ਪੈਸਾ ਨਹੀਂ ਚੱਕਿਆਗਾ।
ਮਾਤਾ, ਜਿਹੜੇ ਮਤਲਬ ਤੁਹਾਡੇ ਮੈਂਬਰ ਸੀਗੇ ਠੀਕ, ਉਹਨਾਂ ਦੇ ਵੀ ਕਾਗਜ਼ ਕੈਂਸਲ ਹੋਏ, ਮੈਂਬਰਾਂ ਦੇ ਵੀ, ਇਕੱਲੇ ਸਰਪੰਚਾਂ ਦੇ?
ਨਹੀਂ, ਇਕੱਲੇ ਸਰਪੰਚਾਂ ਦੇ ਹੋਏ ਆ, ਮੈਂਬਰਾਂ ਦੇ ਨਹੀਂ ਹੋਏਗੇ। ਉਹਨਾਂ ਨੇ 20 ਲੱਖ ਦਿੱਤਾ ਸੀ, ਉਹ ਤਾਂ ਕਰਕੇ ਖੜੇ ਹੋ ਗਏ ਆ।
ਅੱਛਾ, ਪੈਸੇ ਦਿੱਤੇ ਆ?
ਹਾਂਜੀ।
ਕਿਹਨੂੰ ਪੈਸੇ ਦਿੱਤੇ ਆ ਜੀ?
ਫਾਈਲਾਂ ਰੱਦ ਕੀਤੀਆਂ।
ਪੈਸੇ ਕਿਹਨੂੰ ਦਿੱਤੇ ਗਏ?
MLA ਨੂੰ।
ਠੀਕ ਹੈ, ਅਮੋਲਕ ਸਿੰਘ ਨੂੰ?
ਹਾਂਜੀ।
ਯਾਨੀ ਕਿ ਉਹ ਅਮੋਲਕ ਸਿੰਘ MLA ਦਾ ਥਾਪੜਾ ਉਹ ਬੰਦੇ ਤੇ।
ਹਾਂਜੀ, ਬਸ ਸ਼ਾਬਾਸ਼ੀ ਦੇ ਆਇਆ, ਖੜਾ ਹੋ ਗਿਆ, ਸਰਪੰਚ ਬਣ ਗਿਆ ਉਹ।
ਠੀਕ ਆ।
ਵੀ ਏਦਾਂ ਕਿੱਦਾਂ ਬਣ ਗਿਆ ਉਹ ਸਰਪੰਚ?
ਤੇ ਹੁਣ ਤੁਹਾਡਾ ਇਹ ਕੀ ਮੰਗ ਆ, ਧਰਨਾ ਤੁਹਾਡਾ ਕਿੰਨੇ ਦਿਨ ਚੱਲਦਾ ਰਹੂਗਾ?
ਜਾਂ ਸਾਡੀਆਂ ਫਾਈਲਾਂ ਚੱਕੀਆਂ ਜਾਣ, ਜਾਂ ਫਿਰ ਚੋਣਾਂ ਨਾ ਹੋਣ ਸਾਡੇ ਓਨਾ ਟਾਈਮ ਅਸੀਂ ਉੱਠਦੇ ਨਹੀਂ।
ਉਹਨਾਂ ਚਿਰ ਤੁਸੀਂ ਇਹ ਉੱਠਦੇ ਨਹੀਂ ਇੱਥੋਂ? ਠੀਕ ਹੈ, 4 ਦਿਨਾਂ ਤੋਂ ਬੈਠੇ ਆ।
ਸਾਡਾ ਧਰਨਾ ਜਾਰੀ ਰਹੂਗਾ, ਏਦਾਂ ਹੀ ਰਹੂਗਾ।
ਠੀਕ ਹੈ। ਸੋ
ਤਾਂ ਪੋਲਿੰਗ ਵੀ ਨਹੀਂ ਲੱਗਣ ਦੇਣੀ ਜੀ।
ਪਿੰਡ ਦੇ ਵਿੱਚ?
ਹਾਂ, ਜੇ ਸਾਡੇ ਨਾ ਕਾਗਜ਼ ਸਹੀ ਹੋਏ ਤੇ ਉੱਥੇ ਵੋਟਾਂ ਨਹੀਂ ਪੈਣ ਦੇਣੀਆਂ।
ਅਸੀਂ ਵੋਟਾਂ
ਠੀਕ ਹੈ।
ਹਾਂ।
ਵੀ ਯਾਨੀ ਕਿ ਰੋਕ, ਉੱਥੇ ਵੀ ਧਰਨਾ ਲਾਓਗੇ?
ਹਾਂ, ਧਰਨਾ ਲਾਵਾਂਗੇ ਬਾਅਦ। ਹਾਂ, ਪੋਲਿੰਗ ਨਹੀਂ ਹੋਣ ਦੇਣੀ।
ਇੱਕ ਵੀ ਵੋਟ ਨਹੀਂ ਅਸੀਂ ਪੈਣ ਦੇਣੀ ਪਿੰਡ 'ਚ।
ਜੇ ਤੁਹਾਡਾ ਹੱਲ ਨਾ ਹੁੰਦਾ ਤਾਂ?
ਜੇ ਸਾਡਾ ਹੱਲ ਨਾ ਹੋਇਆ ਤਾਂ ਅਸੀਂ ਮਰਨ ਨੂੰ ਵੀ ਇੱਥੇ ਹੀ ਤਿਆਰ ਆ।
ਠੀਕ ਹੈ। ਠੀਕ ਹੈ।
ਹਾਂ, ਸਾਡਾ ਹੱਲ ਹੋ ਜੇ। ਕੋਈ ਨਹੀਂ, ਜਿੱਤਣ ਹਾਰਨ ਬਣਿਆ, ਜੇ ਉਹ ਜਿੱਤ ਜੇ, ਅਸੀਂ ਉਹਨੂੰ ਹਾਰ ਪਾ ਕੇ ਲਿਆਵਾਂਗੇ।
ਵੋਟਾਂ ਕਰਵਾਈਆਂ ਜਾਣ, ਸਾਡੇ ਪਿੰਡ ਵੋਟਾਂ ਹੋਣੀਆਂ ਚਾਹੀਦੀਆਂ।
ਕੋਈ ਜਿੱਤ ਜੇ।
ਕੋਈ ਜਿੱਤ ਜੇ, ਹਾਰ ਜੇ, ਚਾਹੇ ਅਸੀਂ ਹਾਰ ਜਾਈਏ, ਸਾਨੂੰ ਉਹ ਮਨਜ਼ੂਰ ਆ, ਪਰ ਵੋਟਾਂ ਹੋਣੀਆਂ ਚਾਹੀਦੀਆਂ।
ਠੀਕ ਹੈ। ਠੀਕ ਹੈ। ਸੋ ਤੁਸੀਂ ਵੇਖ ਰਹੇ ਜੇ ਮਾਤਾ ਵੀ ਇੱਥੇ ਧਰਨੇ ਵਿੱਚ ਮੌਜੂਦ ਆ। ਇਹਨਾਂ ਦਾ ਕਹਿਣਾ ਹੈ ਬਈ ਸਾਡੇ ਨਾਲ ਚੋਣਾਂ ਕਰਵਾਈਆਂ ਜਾਣ, ਜਿੱਤ ਹਾਰ ਤਾਂ ਬਣੀ ਹੈ, ਜੇ ਅਸੀਂ ਲੋਕਾਂ ਦਾ ਫੈਸਲਾ, ਜੇ ਸਾਨੂੰ ਵੋਟਾਂ ਪਾਈਆਂ ਤਾਂ ਅਸੀਂ ਜਿੱਤ ਜਾਂਗੇ, ਨਹੀਂ ਦੂਜਾ ਬੰਦਾ ਜਿੱਤ ਜਾਊਗਾ। ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਇੱਥੋਂ ਸਾਡੀਆਂ ਲਾਸ਼ਾਂ ਜਾਣਗੀਆਂ, ਅਸੀਂ ਮਰਨ ਨੂੰ ਤਿਆਰ ਆ। ਨਾ ਅਸੀਂ ਪਿੰਡ ਵਿੱਚ ਪੋਲਿੰਗ ਬੂਥ ਲੱਗਣ ਦੇਈਏ। ਇੱਥੋਂ ਤੱਕ ਕੰਮ ਵਧਿਆ ਪਿਆ, ਪ੍ਰਸ਼ਾਸਨ ਦੇ ਅਧਿਕਾਰੀ ਹਜੇ ਤੱਕ ਕੋਈ ਇੱਥੇ ਆਇਆ ਨਹੀਂਗਾ। ਤੇ ਧਰਨੇ ਵਿੱਚ ਜਿਹੜੇ ਲੋਕ ਬੈਠੇ ਨੇ, ਸਿੱਧਾ ਸਿੱਧਾ ਕਹਿਣਾ ਹੈ ਕਿ ਜਿਹੜਾ ਹਲਕੇ ਦਾ MLA ਅਮੋਲਕ ਸਿੰਘ, ਉਹਨੇ ਪੈਸੇ ਲੈ ਕੇ ਆਪਦਾ ਬੰਦਾ ਸਰਪੰਚ ਬਣਾਤਾ, ਇਸੇ ਕਰਕੇ ਅਸੀਂ ਧਰਨੇ ਤੇ ਬੈਠੇ ਆ। ਸੋ ਤੁਸੀਂ ਕਮੈਂਟਾਂ ਵਿੱਚ ਦੱਸਿਓ ਵੀ ਇਹ ਕਿੰਨਾ ਕੁ ਜਾਇਜ਼ ਆ ਜਿਹੜਾ ਮਤਲਬ ਧੱਕੇਸ਼ਾਹੀ ਹੋ ਰਹੀ ਹੈ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ ਜੀ।